ਤੇ ਪਿੰਡ ਖੜੇ ਜੀ ਗਗਿਆਨੇ। Welcome company ਦਾ ਟਮਾਟਰ ਲੱਗਾ ਜੀ ਆਪਣਾ 30 30 30 30 ਵੈਰਾਈਟੀ ਹੈ ਜੀ welcome company ਦੀ। ਘਨੌਰ। ਕਿਵੇਂ ਲੱਗਾ ਭਾਜੀ ਤੁਹਾਨੂੰ ਵੈਰਾਈਟੀ?
ਬਹੁਤ ਵਧੀਆ।
ਵਧੀਆ ਲੱਗੀ ਵੈਰਾਈਟੀ?
ਹਾਂਜੀ ਹਾਂਜੀ।
ਤੇ ਤੁੜਾਈ ਕੀਤੀ ਹੈ ਜੀ ਇਹਦੀ?
ਹਾਂ, ਤੜਾਈ ਕੀਤੀ ਹੈ।
ਇੱਕ ਤੁੜਾਈ ਕੀਤੀ, ਦੋ?
ਇੱਕ ਤੜਾਈ ਕੀਤੀ ਹੈ।
ਇੱਕ ਤੁੜਾਈ ਕੀਤੀ ਹਾਲੇ ਤੱਕ। ਹੋਰ ਦਿਖਾ ਦੇਣਾ।
ਹਾਂ,
ਜਿਵੇਂ ਤੁਸੀਂ ਹੋਰ ਵੈਰਾਈਟੀਆਂ ਲਾਉਂਦੇ ਹੋ, ਉਹਦੇ ਨਾਲ ਕਿਵੇਂ ਲੱਗਾ? ਵਧੀਆ ਲੱਗਾ ਉਹਦੇ ਨਾਲ ਕਿਵੇਂ?
ਠੀਕ ਹੈ, ਠੀਕ ਹੈ ਸਰ। ਹਾਂ, ਦੱਸੋ।
ਕੋਈ ਕਮੀ ਪੇਸ਼ੀ ਤਾਂ ਨਹੀਂ ਵੇਚਣ ਚ, ਕੋਈ ਸਾਈਜ਼ ਦੀ ਪ੍ਰੋਬਲਮ?
ਨਹੀਂ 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 ਨਹੀਂ।
ਇਹ ਸਾਰਾ 30 30 ਹੈ ਜੀ ਇੱਧਰ।
ਹਾਂ, 30 30 ਹੈ ਸਾਰਾ ਏਰੀਆ, 30 30 ਲੱਗਿਆ ਹੋਇਆ ਆਪਣਾ।
ਮੜਾ ਫੜ ਦੇਣਾ।
ਨਹੀਂ ਨਹੀਂ,
ਇਹ ਵੈਰਾਈਟੀ ਹੈ ਜੀ welcome company ਦੀ 30 30 ਟਮਾਟਰ ਦੀ।
ਟਮਾਟਰ ਲੱਗਿਆ ਹੋਇਆ ਆਪਣਾ। ਫਰੂਟ ਹਜੇ ਲੈ ਰਿਹਾ ਇਹ।
ਹਾਂਜੀ, ਆਪਣੇ ਟਮਾਟਰ ਦੇ ਵੱਡੇ ਫਾਰਮਰ ਜੀ, 18 ਕਿੱਲੇ ਟਮਾਟਰ ਲਾਇਆ ਸੀ ਇਹਨਾਂ ਨੇ ਤੇ ਆਪਣਾ ਕੁਛ ਟਰਾਈ ਕੀਤਾ ਇਹਨਾਂ ਨੇ ਇਸ ਸਾਲ। ਤੇ ਐਤਕੀ ਵਧਾਓਗੇ ਅਗਰ ਵਧੀਆ ਰਿਹਾ ਤਾਂ ਅਗਲੇ ਸਾਲ?
ਹਾਂ ਹਾਂ, ਵਧਾਵਾਂਗੇ।
ਠੀਕ ਹੈ ਜੀ।